ਹਾਲੇਲੂਇਆ, ਹਾਲੇਲੂਇਆ। ਸਰਵ ਸ਼ਕਤੀਮਾਨ ਪਰਮੇਸ਼ਵਰ ਜੀ, ਮੈਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੀ ਹਾਂ। ਪਿਤਾ ਪਰਮੇਸ਼ਵਰ, ਸੁੰਦਰ ਸਮੇਂ ਲਈ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਸਵੇਰ ਤੋਂ ਲੈ ਕੇ ਹੁਣ ਤੱਕ ਸੰਭਾਲਿਆ ਪਿਤਾ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ। ਮੇਰੇ ਮਹਾਨ ਪਰਮੇਸ਼ਰ ਜੀ, ਰਾਤ ਦਾ ਸਮਾਂ ਪਿਤਾ ਪਰਮੇਸ਼ਰ ਤੇਰੇ ਜ਼ੋਰਾਵਰ ਪਵਿੱਤਰ ਹੱਥਾਂ ਵਿੱਚ ਸੌਂਪਦੇ ਹਾਂ। ਦਿਨ ਭਰ ਤੁਸੀਂ ਸਾਨੂੰ ਸੰਭਾਲ ਕੇ ਰੱਖਿਆ, ਬੱਚਿਆਂ ਨੂੰ ਸੰਭਾਲ ਕੇ ਰੱਖਿਆ ਪਿਤਾ ਪਰਮੇਸ਼ਰ, ਮੇਰੇ ਹਰ ਪਰਿਵਾਰ ਨੂੰ ਸੰਭਾਲ ਕੇ ਰੱਖਿਆ। ਮੇਰੇ ਮਹਾਨ ਪਰਮੇਸ਼ਰ, ਮੇਰੇ ਜੀਵਤ ਪਰਮੇਸ਼ਰ, ਮੈਂ ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੀ ਹਾਂ। ਹੇ ਮੇਰੇ ਮਹਾਨ ਪਰਮੇਸ਼ਰ, ਰਾਤ ਦੇ ਸਮੇਂ ਦੇ ਲਈ ਪਿਤਾ ਪਰਮੇਸ਼ਰ ਮੈਂ ਤੇਰੇ ਅੱਗੇ ਦੁਆ ਪ੍ਰਾਰਥਨਾ ਕਰਦੀ ਹਾਂ। ਖੁਦਾ ਬਾਪ, ਜਿਸ ਤਰ੍ਹਾਂ ਤੁਸੀਂ ਜਨਮ ਤੋਂ ਲੈ ਕੇ ਹੁਣ ਤੱਕ ਸੰਭਾਲ ਕੇ ਰੱਖਿਆ, ਇਸੇ ਤਰ੍ਹਾਂ ਮੇਰੇ ਮਹਾਨ ਪਰਮੇਸ਼ਰ ਸਾਨੂੰ ਆਉਣ ਵਾਲੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ, ਰਾਤ ਭਰ ਸੰਭਾਲ ਕੇ ਰੱਖਣਾ, ਮਿੱਠੀ ਨੀਂਦ ਦੇਣਾ ਮੇਰੇ ਪਰਮੇਸ਼ਰ। ਆਪਣੇ ਗੁਪਤ ਭੇਤਾਂ ਨੂੰ, ਆਪਣੇ ਬਚਨਾਂ ਨੂੰ ਪਿਤਾ ਪਰਮੇਸ਼ਰ ਮੇਰੇ ਉੱਤੇ ਜ਼ਾਹਰ ਕਰਨਾ ਮੇਰੇ ਖੁਦਾ ਬਾਪ। ਆਪਣੇ ਸੁਪਨਿਆਂ ਦੁਆਰਾ ਪਿਤਾ ਪਰਮੇਸ਼ਰ ਜ਼ਾਹਰ ਕਰਨਾ ਮੇਰੇ ਖੁਦਾ ਬਾਪ। ਮੇਰੇ ਮਹਾਨ ਪਰਮੇਸ਼ਰ, ਆਪਣੇ ਗੁੱਝੇ ਭੇਤਾਂ ਨੂੰ ਪਿਤਾ ਪਰਮੇਸ਼ਰ ਮੇਰੇ ਉੱਤੇ ਪ੍ਰਗਟ ਕਰਨਾ, ਮੈਨੂੰ ਅਕਲ ਬੁੱਧ ਗਿਆਨ ਦੇਣਾ ਪਿਤਾ ਪਰਮੇਸ਼ਰ, ਤਾਂ ਜੋ ਮੈਂ ਤੇਰੇ ਪਿਤਾ ਪਰਮੇਸ਼ਰ ਵਚਨ ਦੇ ਗੁੱਝੇ ਭੇਤਾਂ ਨੂੰ ਜਾਣ ਸਕਾਂ ਮੇਰੇ ਖੁਦਾ ਬਾਪ। ਮੇਰੇ ਮਹਾਨ ਪਰਮੇਸ਼ਵਰ, ਮੈਨੂੰ ਗਰੀਬਾਂ ਦੀ ਮਦਦ ਕਰਨੀ ਸਿਖਾ ਮੇਰੇ ਪਰਮੇਸ਼ਵਰ। ਮੈਨੂੰ ਦੁਖੀਆਂ, ਬਿਮਾਰਾਂ, ਲਾਚਾਰਾਂ ਦਾ ਸਹਾਰਾ ਬਣਨਾ ਸਿਖਾ ਮੇਰੇ ਪਰਮੇਸ਼ਵਰ। ਜੋ ਦੁਖੀ, ਬਿਮਾਰ, ਲਾਚਾਰ ਆ ਮੇਰੇ ਪਰਮੇਸ਼ਵਰ, ਮੈਨੂੰ ਇੰਨੀ ਆਸ਼ੀਸ਼ ਬਰਕਤ ਦੇ ਕਿ ਮੈਂ ਉਹਨਾਂ ਦੀ ਮਦਦ ਔਰ ਸਹਾਇਤਾ ਕਰ ਸਕਾਂ ਮੇਰੇ ਖੁਦਾਵੰਦ। ਹੇ ਮੇਰੇ ਮਹਾਨ ਪਰਮੇਸ਼ਰ, ਤੇਰਾ ਵਚਨ ਦੱਸਦਾ ਆ ਕਿ ਪ੍ਰਭੂ ਯਿਸੂ ਮਸੀਹ ਦੇ ਵਿੱਚ ਕੀਤੀ ਮਿਹਨਤ ਵਿਅਰਥ ਨਹੀਂ ਜਾਂਦੀ। ਚਾਹੇ ਉਹ ਮਿਹਨਤ ਪ੍ਰਾਰਥਨਾ ਆ, ਚਾਹੇ ਉਹ ਮਿਹਨਤ ਪੈਸਾ ਆ, ਚਾਹੇ ਉਹ ਮਿਹਨਤ ਮੇਰੇ ਮਹਾਨ ਪਰਮੇਸ਼ਰ ਇੱਕ ਦੂਸਰੇ ਲਈ ਦੁਆ ਪ੍ਰਾਰਥਨਾ ਕਰਨੀ ਆ। ਮੇਰੇ ਖੁਦਾਵੰਦ, ਜੋ ਕੋਈ ਪਿਤਾ ਪਰਮੇਸ਼ਰ ਤੇਰੇ ਅੱਗੇ ਬੈਠ ਕੇ ਦੁਆਵਾਂ ਪ੍ਰਾਰਥਨਾ ਦੁਆਰਾ ਲੋਕਾਂ ਲਈ ਦੁਆਵਾਂ ਪ੍ਰਾਰਥਨਾ ਕਰਦਾ ਆ, ਤੇਰੇ ਬੱਚਿਆਂ ਲਈ ਦੁਆਵਾਂ ਪ੍ਰਾਰਥਨਾ ਕਰਦਾ ਆ, ਦੁਖੀਆਂ, ਬਿਮਾਰਾਂ, ਲਾਚਾਰਾਂ ਲਈ ਦੁਆ ਪ੍ਰਾਰਥਨਾ ਕਰਦਾ ਆ, ਮੇਰੇ ਪਿਤਾ ਪਰਮੇਸ਼ਰ ਇਸ ਦਾ ਸਵਰਗ ਦੇ ਵਿੱਚ ਪਿਤਾ ਪਰਮੇਸ਼ਰ ਸਾਡੇ ਲਈ ਫਲ ਆ। ਮੇਰੇ ਖੁਦਾ ਬਾਪ, ਤੇਰਾ ਵਚਨ ਦੱਸਦਾ ਆ। ਹੇ ਮੇਰੇ ਮਹਾਨ ਪਰਮੇਸ਼ਰ, ਮੇਰੇ ਤੇ ਦਇਆ ਔਰ ਕਿਰਪਾ ਕਰੋ। ਕੋਈ ਵੀ ਅੰਧਕਾਰ ਦੀ ਪਾਵਰ ਮੇਰੇ ਪ੍ਰਭੂ ਤੇਰੇ ਪਵਿੱਤਰ ਤੇ ਜਿੰਦਾ ਨਾਮ ਦੇ ਵਿੱਚ ਮੇਰੇ ਮਹਾਨ ਪਰਮੇਸ਼ਰ ਮੇਰੇ ਔਰ ਮੇਰੇ ਬੱਚਿਆਂ ਦੀ ਜ਼ਿੰਦਗੀ ਦੇ ਵਿੱਚ ਕੰਮ ਨਾ ਕਰ ਸਕੇ। ਹਰ ਅੰਧਕਾਰ ਦੀ ਪਾਵਰ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਤੇ ਜਲਾਲੀ ਨਾਮ ਦੇ ਵਿੱਚ ਖਤਮ ਹੋ ਜਾਏ ਮੇਰੇ ਪਰਮੇਸ਼ਵਰ। ਤੇਰਾ ਅਨੁਗ੍ਰਹਿ, ਤੇਰੀ ਦਇਆ, ਤੇਰੀ ਕਿਰਪਾ ਮੇਰੇ ਜੀਵ ਤੇ ਪਰਮੇਸ਼ਰ ਮੇਰੇ ਔਰ ਮੇਰੇ ਬੱਚਿਆਂ ਦੇ ਉੱਤੇ ਬਣੀ ਰਵੇ। ਸਾਮਰਥੀ ਪਰਮੇਸ਼ਰ, ਆਪਣਾ ਸਿੱਧਿਆ ਹੋਇਆ ਹੱਥ ਵਧਾਓ ਮੇਰੇ ਖੁਦਾ। ਮੇਰੇ ਬੱਚਿਆਂ ਦੇ ਉੱਤੇ ਪਿਤਾ ਪਰਮੇਸ਼ਰ ਆਪਣੀ ਦਇਆ ਔਰ ਕਿਰਪਾ ਕਰੋ। ਮੇਰੇ ਘਰ ਦੇ ਉੱਤੇ ਆਪਣੀ ਦਇਆ ਔਰ ਕਿਰਪਾ ਕਰੋ। ਮੇਰੀ ਹਰ ਇੱਕ ਚੀਜ਼ ਨੂੰ ਪਿਤਾ ਪਰਮੇਸ਼ਰ ਛੂ ਕੇ ਸ਼ੁੱਧ ਕਰ ਦਿਓ। ਅੰਧਕਾਰ ਦੀਆਂ ਸਾਰੀਆਂ ਪਾਵਰਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਨਸ਼ਟ ਹੋ ਜਾਣ ਮੇਰੇ ਪਰਮੇਸ਼ਵਰ। ਤੇਰਾ ਅਨੁਗ੍ਰਹਿ ਮੇਰੇ ਔਰ ਮੇਰੇ ਬੱਚਿਆਂ ਦੇ ਉੱਤੇ, ਮੇਰੇ ਯਾਰ ਪਰਿਵਾਰ ਦੇ ਉੱਤੇ ਬਣਿਆ ਰਹੇ। ਆਦਰ, ਮਹਿਮਾ, ਬੜਾਈ ਪ੍ਰਭੂ ਜੀ ਅਸੀਂ ਤੇਰੇ ਨਾਮ ਨੂੰ ਦਿੰਦੇ, ਤੇਰਾ ਹੀ ਨਾਮ ਉੱਚਾ ਕਰਦੇ ਹਾਂ। ਸਰਬ ਸ਼ਕਤੀਮਾਨ ਪਰਮੇਸ਼ਵਰ ਜੀ, ਤੁਹਾਡੇ ਇਕਲੌਤੇ ਪੁੱਤਰ ਪ੍ਰਭੂ ਯਿਸੂ ਮਸੀਹ ਦੇ ਮਿੱਠੇ ਤੇ ਜਲਾਲੀ ਨਾਮ ਦੇ ਵਿੱਚ ਮੰਗਦੇ ਹਾਂ, ਆਮੀਨ।